ਸਾਡੇ ਨਾਲ ਖੜੇ ਨੇ Rekhi Shawls ਵਾਲੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਜੀ?
ਰਜਿੰਦਰਪਾਲ ਸਿੰਘ।
ਰਜਿੰਦਰਪਾਲ ਸਿੰਘ ਜੀ, ਤੁਹਾਨੂੰ ਬੜਾ ਅੱਛਾ ਲੱਗਿਆ। ਤੁਹਾਡਾ ਸ਼ੁਭ ਨਾਮ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਜੀ। ਅੱਛਾ ਰਜਿੰਦਰਪਾਲ ਸਿੰਘ ਜੀ, ਅਸੀਂ ਜਾਣਨਾ ਚਾਹਾਂਗੇ ਅੱਜ ਦੇ ਮਾਰਕੀਟ ਦੇ ਕੀ ਹਾਲਾਤ ਨੇ, ਮਨੀ ਮਾਰਕੀਟ, ਬਿਜ਼ਨਸ, ਕੀ ਕਾਰਨ ਹੈ ਇਹ ਪਹਿਲਗਾਮ ਦਾ ਜਿਹੜਾ ਵਾਰਦਾਤ ਹੋਈ, ਜਾਂ ਬੱਚੇ ਬਾਹਰ ਜਾਂਦੇ ਨੇ, ਪੈਸਾ ਬਾਹਰ, ਮੈਨ ਪਾਵਰ ਘਟ ਰਹੀ ਹੈ, ਪੈਸਾ ਬਾਹਰ ਲੈ ਕੇ ਜਾਂਦੇ ਨੇ, ਔਰ ਮੇਨ ਰੀਜ਼ਨ ਕੀ ਹੈ ਇਹਦਾ?
ਹਾਲਾਤ ਟਾਈਟ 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 ਬਹੁਤ। ਉਹਦਾ ਵੀ ਅਸਰ ਹੈ, ਅਸਰ ਹੈ। ਇਹ ਵੀ ਹੈ, ਬਿਲਕੁਲ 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 ਬਿਲਕੁਲ, ਇਹ ਵੀ ਹੈ। ਬਸ ਸਭ ਬਾਹਰ ਚਲੇ ਜਾ ਰਹੇ हैं, ਕਨਾਡਾ।
ਅੱਜ ਵਪਾਰੀ ਦੇਖੋ ਕਿੰਨਾ ਪਿੱਛੇ ਜਾਈ ਜਾ ਰਿਹਾ ਹੈ, ਦਿਨ ਬ ਦਿਨ ਬਿਜ਼ਨਸ ਘਟ ਰਹੇ ਨੇ, ਬੰਦਾ ਆਪਣੇ ਦਮ ਤੇ ਅੱਜ ਬਿਜ਼ਨਸ ਕਰ ਰਿਹਾ ਹੈ।
ਹਾਂ, ਬਹੁਤ। ਹਾਂ, ਘਟ ਰਿਹਾ। ਬਿਲਕੁਲ ਬਿਲਕੁਲ।
ਵਪਾਰ ਜਿਹੜਾ ਸਰਕਾਰ ਹੈ ਵਪਾਰੀ ਤੇ ਵਿਸ਼ਵਾਸ ਵੀ ਨਹੀਂ ਕਰ ਰਹੀ।
ਨਹੀਂ।
ਸੋ ਅੱਜ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਪਾਸੇ ਲਾਗੂ ਹੋ ਰਹੀਆਂ ਨੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ। ਬਸ ਉਹੀ ਵਪਾਰ ਦੀ ਪਤਾ ਘਟਦੇ ਜਾ ਰਿਹਾ ਹੈ। ਉਸ ਤੋਂ ਬਾਅਦ ਮਨੀ ਪੋਜੀਸ਼ਨ ਟਾਈਟ ਹੋ ਜਾ ਰਹੀ ਹੈ ਔਰ ਸਾਡਾ ਵਪਾਰ ਵੈਸੇ ਠੰਡ ਘੱਟ ਪੈ ਰਹੀ ਹੈ, ਲੇਟ ਪੈ ਰਹੀ ਹੈ, ਜਲਦੀ ਖਤਮ ਹੋ ਰਹੀ ਹੈ ਤੇ ਵਪਾਰ ਦਾ ਅਸਰ ਬਹੁਤ ਮਤਲਬ ਕਿ ਬੁਰਾ ਹੈ, ਅੱਛਾ ਨਹੀਂ ਹੈ ਜੋ।
ਜੀ ਜੀ ਜੀ। ਅੱਛਾ, ਤੁਸੀਂ ਇੱਕ ਚੀਜ਼ ਦੱਸੋ ਕਿ ਵਪਾਰ ਦੇ ਨਾਲ ਦੇ ਨਾਲ ਦੇਖੋ ਸਰਕਾਰ ਨੇ ਐਜੂਕੇਸ਼ਨ ਤੇ ਵੀ ਟੈਕਸ ਲਾਤਾ 18%।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਟੈਕਸ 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 ਦੇ ਦੇ ਕੇ ਵਪਾਰੀ ਥੱਕ ਗਏ।
ਦਮ ਥੱਕ ਗਏ, ਬਿਲਕੁਲ।
ਕੋਈ ਐਸੀ ਜਗ੍ਹਾ ਨਹੀਂ ਜੇ ਅਸੀਂ ਜ਼ਮੀਨ ਤੇ ਖੜੇ ਹਾਂ ਤਾਂ ਅਸੀਂ ਆਪਣੀ ਪ੍ਰਾਪਰਟੀ 'ਚ ਖੜੇ ਹਾਂ, ਵੈਲਥ ਟੈਕਸ ਦੇ ਰਹੇ ਹਾਂ, ਕਾਰ 'ਚ ਬੈਠੇ ਹਾਂ ਤਾਂ ਅਸੀਂ ਕਨਵੀਨੈਂਸ ਦਾ ਟੈਕਸ ਦੇ ਰਹੇ ਹਾਂ।
ਜੀ। ਹਰ ਆਈਟਮ ਟੈਕਸ ਹੈ।
ਹਰ ਆਈਟਮ ਅਸੀਂ ਆਪਣੀ ਕਮਾਈ ਦਾ ਤਕਰੀਬਨ 62.6% ਸਰਕਾਰ ਨੂੰ ਦੇ ਰਹੇ ਹਾਂ।
ਬਿਲਕੁਲ ਦੇ ਰਹੇ।
ਸਰਕਾਰ ਸਾਨੂੰ ਕੀ ਦੇ ਰਹੀ ਹੈ?
ਕੁਛ ਨਹੀਂ, ਕੁਛ।
ਫਿਰ ਸਾਨੂੰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਪੁਰਜੋਰ ਕਿ ਵਪਾਰੀਆਂ ਦਾ ਖਿਆਲ ਕਰੋ ਤੇ ਵਪਾਰੀਆਂ ਨੂੰ ਤਰੱਕੀ ਦੇਣ ਵਾਸਤੇ ਉਹਨਾਂ ਨੂੰ ਸਹੂਲਤਾਂ ਦਿਓ।
ਬਿਲਕੁਲ ਬਿਲਕੁਲ।
ਹਰਪ੍ਰੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਜੀ। ਇਹੀ ਕਹਿੰਦੇ ਆ ਕਿ ਥੋੜ੍ਹਾ ਜਿਹਾ ਅਸੀਂ ਟੈਕਸ ਭਰ ਰਹੇ ਹਾਂ ਤੇ ਉੱਥੋਂ ਕੁਝ ਬੈਨੀਫਿਟ ਵਪਾਰੀਆਂ ਨੂੰ ਮਿਲਣਾ ਚਾਹੀਦਾ, ਫੈਸਿਲਿਟੀ ਮਿਲਣੀ ਚਾਹੀਦੀ ਹੈ ਵਪਾਰੀਆਂ ਨੂੰ, ਤਾਂ ਕਿ ਵਪਾਰੀ ਵੀ ਖੁਸ਼ ਹੋ ਕੇ ਟੈਕਸ ਭਰੇ ਅੱਗੋਂ ਦੀ, ਐ ਨਾ ਹੋਵੇ ਟੈਕਸ ਚੋਰੀ ਨਾ ਹੋਵੇ।
ਜੀ ਜੀ, ਬਿਲਕੁਲ ਮਿਲਣੀ ਚਾਹੀਦੀ ਹੈ। ਐਗਜ਼ੈਕਟਲੀ, ਹਾਂਜੀ।
ਜੀ, ਉਹ ਚੀਜ਼ ਬਾਤ ਕਰ ਰਹੇ ਹਾਂ।
ਨਹੀਂ, ਜਿਹੜੇ ਬੱਚੇ ਬਾਹਰ ਜਾ ਰਹੇ ਨੇ ਇਹਦੇ ਬਾਰੇ ਕੀ ਕਹੋਗੇ ਤੁਸੀਂ?
ਅਸੀਂ ਇਹੀ ਕਹਿੰਦੇ ਕਿ ਇੰਪਲੋਇਮੈਂਟ ਆਪਣੇ ਸ਼ਹਿਰ 'ਚ ਕ੍ਰੀਏਟ ਕਰੋ, ਕੰਪਨੀਆਂ ਲੈ ਕੇ ਆਓ ਵੱਡੀਆਂ ਵੱਡੀਆਂ, ਤਾਂ ਕਿ ਜੌਬਸ ਆਉਣ, ਤਾਂ ਕਿ ਬਾਹਰ ਨਾ ਜਾਣ ਲੋਕੀ, ਆਪਣੇ ਘਰ ਹੀ ਆਪਣਾ ਆਪਣਾ ਤਰੱਕੀ ਕਰਨ।
ਜੀ, ਬਿਊਟੀਫੁਲ, ਬਹੁਤ ਅੱਛਾ, ਵੈਸੇ ਬਿਊਟੀਫੁਲ, ਬਹੁਤ ਅੱਛਾ।
ਜੀ।
ਦੇਖੋ ਆਪਣੇ ਵਿਚਾਰ ਸੁਣੇ ਕਿ ਇੱਥੇ ਇੰਪਲੋਇਮੈਂਟ ਐਕਸਚੇਂਜ ਕਰੋ, ਇੱਥੇ ਕ੍ਰੀਏਟ ਕਰੋ ਤਾਂ ਕਿ ਬੱਚੇ ਇੱਥੇ ਸੈਟਲ ਹੋ ਸਕਣ, ਬੱਚੇ ਬਾਹਰ ਬਾਰੇ ਸੋਚਣ ਹੀ ਕਿਉਂ।
ਜੀ।
ਔਰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ 'ਚ ਬਹੁਤ ਬਹੁਤ।
ਹਾਂ, ਇੱਥੇ ਜੋਬ।
ਅੱਜ ਜਿਹੜਾ ਵਪਾਰ ਦੇ ਉੱਪਰ ਅਸਰ ਪੈ ਰਿਹਾ ਹੈ, ਇਹ ਤੁਸੀਂ ਕੀ ਕਹਿਣਾ ਚਾਹੋਗੇ?
ਬਈ ਕਾਰੋਬਾਰ ਦੀ ਤਾਂ ਬਹੁਤ ਸਥਿਤੀ ਮਾੜੀ ਹੋਈ ਪਈ ਹੈ। ਵਪਾਰ ਨੂੰ ਇੱਕਦਮ ਹੀ ਠੰਡਾ ਹੋਇਆ ਪਿਆ ਬਿਲਕੁਲ ਹੀ। ਕੁਛ ਠੰਡ ਦਾ ਵੀ ਮੌਸਮ ਫਰਕ ਪੈ ਰਿਹਾ, ਕੋਈ ਉੱਦਾਂ ਹੀ ਕਾਰੋਬਾਰ ਬੱਚੇ, ਹਰ ਬੱਚਾ ਬਾਹਰ ਜਾ ਰਿਹਾ, ਪੈਸਾ ਪੂਸਾ ਸਭ ਬਾਹਰ ਹੀ ਜਾ ਰਿਹਾ ਜੀ। ਕਾਰੋਬਾਰ ਦੀ ਸਥਿਤੀ ਮਾੜੀ ਹੈ ਕੁੱਲ ਮਿਲਾ ਕੇ।
ਨਹੀਂ ਦੇਖੋ, ਅੱਜ ਤੋਂ 20-25 ਦਿਨ ਪਹਿਲਾਂ ਵਪਾਰ ਮਾਰਕੀਟ ਥੋੜ੍ਹੀ ਜਿਹੀ ਠੀਕ ਸੀ, ਕਿਉਂਕਿ ਗਰਮੀਆਂ ਦੇ ਵਿੱਚ 4-5 ਮਾਰਕੀਟਾਂ ਨੇ ਜਿਹੜੀਆਂ ਬਹੁਤ ਚੱਲਦੀਆਂ ਨੇ, J&K market ਹੈ, ਸਿਲਚਰ ਮਾਰਕੀਟ ਹੈ, ਉੱਤਰਾਖੰਡ ਮਾਰਕੀਟ ਹੈ, ਗਰਮੀਆਂ ਦੇ ਵਿੱਚ ਬਹੁਤ ਕਸਟਮਰ ਆਉਂਦਾ।
ਹੂੰ ਫਿਰ ਵੀ ਹੈ ਜਿਵੇਂ ਹੁਣ ਇੱਕ
ਅੱਜ 15 ਦਿਨ 'ਚ ਬਹੁਤ ਵੱਡਾ ਇਫੈਕਟ ਪਿਆ, ਉਹਦਾ ਕੀ ਕਾਰਨ ਹੈ?
ਇੱਕ ਜਿਹੜਾ ਸ਼੍ਰੀਨਗਰ ਹੋਇਆ ਪਹਿਲਗਾਮ 'ਚ, ਉਹਦੇ ਨਾਲ ਵੀ ਬਹੁਤ ਫਰਕ ਪਿਆ ਜੀ।
ਬਹੁਤ ਇੰਪੈਕਟ ਪਿਆ ਉਹਦੇ ਵੀ।
ਹਾਂ, ਉਹ ਦੇਖੋ ਹਰ ਬੰਦਾ ਡਰਦਾ ਟੂਰਿਸਟ ਜਾਣ ਨੂੰ, ਹਰ ਬੰਦਾ ਡਰਦਾ ਵੀ ਮੈਂ ਨਹੀਂ ਬਾਹਰ ਜਾਣਾ ਕਿਤੇ ਭਾਈ, ਇਸ ਲਈ ਉਹ ਫਰਕ ਹੈ, ਕਾਰੋਬਾਰ 'ਚ ਬਹੁਤ ਜ਼ਿਆਦਾ ਫਰਕ ਪਿਆ ਹੋਇਆ ਹੈ।
ਹਾਂਜੀ ਦੇਖੋ, ਅੱਜ ਹਾਹਾਕਾਰ ਮੱਚੀ ਪਈ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਬਿਜ਼ਨਸਮੈਨ ਦਾ ਖਿਆਲ ਕਰਨ, ਕੁਝ ਸਕੋਪ ਪੈਦਾ ਕਰਨ ਤਾਂ ਕਿ ਬਿਜ਼ਨਸਮੈਨ ਵੀ ਅੱਗੇ ਡਿਵੈਲਪ ਹੋ ਸਕੇ, ਵੱਧ ਸਕੇ। ਸੋ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਆਪਣੇ ਚੈਨਲ ਵੱਲੋਂ ਵੀ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ਾਂ ਦਾ ਖਿਆਲ ਰੱਖਣ, ਬੱਚਿਆਂ ਦਾ ਸਕੋਪ ਬਣਾਉਣ ਤਾਂ ਕਿ ਬਾਹਰ ਪੈਸਾ ਨਾ ਜਾਵੇ, ਬੱਚੇ ਇੱਥੇ ਸੈਟਲ ਹੋਣ। ਬਹੁਤ ਬਹੁਤ ਮਿਹਰਬਾਨੀ ਜੀ।